ਗੱਲਾਂ ਦਾ ਸ਼ਹਿਦ ਬਣਾ ਕੇ ਇਹ ਲੋਕਾਂ ਨੂੰ ਵੰਡਣ ਵਾਲਾ ਭਗਵੰਤ ਮਾਨ, ਗੱਲਾਂ ਦਾ ਪੁਲ ਬਣਾਉਣ ਵਾਲਾ ਤੇ ਪੁਲ ਦੇ ਉੱਤੇ ਚੜ੍ਹਾ ਕੇ ਲੋਕਾਂ ਨੂੰ ਥੱਲੇ ਸਿੱਟਣ ਵਾਲਾ ਭਗਵੰਤ ਮਾਨ। ਮੈਂ ਉਹਦੀਆਂ ਗੱਲਾਂ ਦਾ ਜਵਾਬ ਦੇਣ ਲੱਗਿਆ। ਭਗਵੰਤ ਮਾਨ ਨੇ ਸੂਬੇ ਦੇ ਬੱਚਿਆਂ ਨੂੰ ਚੰਗੀ ਸਿੱਖਿਆ ਮੁਹੱਈਆ ਕਰਵਾਉਣੀ ਸਾਡੀ ਮਤਲਬ ਜ਼ਿੰਮੇਵਾਰੀ ਸਮਝੋ, ਜੋ ਇਹਨੇ ਲਿਖਿਆ, ਜਿਸ ਦੇ ਤਹਿਤ ਸਰਕਾਰੀ ਸਕੂਲਾਂ ਦੇ 36 ਪ੍ਰਿੰਸੀਪਲਾਂ ਦਾ ਸੱਤਵਾਂ ਬੈਚ ਸਿੰਗਾਪੁਰ ਚੱਲਿਆ। ਇਹ ਆ ਚੈੱਕ ਕਰੋ।
ਸਿੰਗਾਪੁਰ ਨੂੰ ਕਈ ਬੈਚ ਜਾ ਚੁੱਕੇ ਨੇ। ਅੱਜ ਸੱਤਵਾਂ ਬੈਚ ਜਿਹੜਾ ਹੈ, ਉਹ ਸਿੰਗਾਪੁਰ ਰਵਾਨਾ ਹੋ ਰਿਹਾ ਹੈ। ਜੀ। ਜਿਹਦੇ ਵਿੱਚ 36 ਪ੍ਰਿੰਸੀਪਲ ਨੇ, ਜੀ, ਸਰਕਾਰੀ ਸਕੂਲਾਂ ਦੇ।
ਜੀ, ਜੀ।
ਸਕੂਲਾਂ ਦੇ ਮੁਖੀਆਂ ਨੂੰ, ਹੈਡਮਾਸਟਰਸ ਨੂੰ ਵੱਖ-ਵੱਖ ਥਾਵਾਂ ਤੇ ਟ੍ਰੇਨਿੰਗ ਅਕੈਡਮੀਆਂ ਦੇ ਵਿੱਚ ਭੇਜਦੇ ਹਾਂ।
ਜੀ। ਅੱਛਾ, ਮੈਂ ਮਾਨ ਸਾਹਿਬ ਤੁਹਾਡੇ ਕੋਲੋਂ ਦੋ ਤਿੰਨ ਗੱਲਾਂ ਦੇ ਸਵਾਲ ਪੁੱਛਦਾ। ਅੱਜ ਜਿਹੜੀ ਤਰੀਕ ਆ, 10 ਵੱਜ ਕੇ 31 ਮਿੰਟ ਹੋ ਗਏ, 11 ਮਾਰਚ ਦਾ ਅੱਜ ਸਮਾਂ, 11 ਮਾਰਚ ਅੱਜ। ਤਾਂ ਮੈਨੂੰ ਲੱਗਦਾ ਤੁਸੀਂ 2023 ਦੇ ਵਿੱਚ ਵੀ, ਖਣੀ 2022-23 ਦੇ ਵਿੱਚ ਵੀ ਪ੍ਰਿੰਸੀਪਲਾਂ ਨੂੰ ਸਿੰਗਾਪੁਰ ਘੱਲਿਆ ਸੀ। ਇਹ ਤੁਹਾਡੀ ਪੁਰਾਣੀ ਵੀਡੀਓ ਤਾਂ ਹੈ ਨਹੀਂ, ਕਿਉਂਕਿ ਇਹਦੇ 'ਚ ਤੁਹਾਡੇ ਐਨਕਾਂ ਲੱਗੀਆਂ, ਪੁਰਾਣੀਆਂ 'ਚ ਐਨਕਾਂ ਨਹੀਂ ਲੱਗੀਆਂ। ਹੁਣ ਤੁਸੀਂ ਸਿੰਗਾਪੁਰ ਪ੍ਰਿੰਸੀਪਲਾਂ ਨੂੰ ਭੇਜ ਦਿੱਤਾ। ਹੁਣ ਪੰਜਾਬ ਦੇ ਲੋਕੋ, ਤੁਸੀਂ ਇਹ ਗੱਲ ਵੱਲ ਗੌਰ ਫਰਮਾਓ ਜੇ ਕਿ ਵਾਕਈ ਜਿਹੜੇ ਪਹਿਲਾਂ ਤੁਸੀਂ ਪ੍ਰਿੰਸੀਪਲ ਸਿੰਗਾਪੁਰ ਘੱਲੇ ਸੀ ਟ੍ਰੇਨਿੰਗ ਵਾਸਤੇ, ਉਸ ਤੋਂ ਬਾਅਦ ਕਿੰਨੇ ਸਾਬਕਾ ਚਾਹੇ ਮੌਜੂਦੇ ਐਮਪੀਆਂ, ਐਮਐਲਏ, ਮੰਤਰੀਆਂ ਨੇ ਸਰਕਾਰੀ ਸਕੂਲਾਂ ਦੇ ਵਿੱਚ ਆਪਦੇ ਬੱਚਿਆਂ ਦੀ ਐਡਮਿਸ਼ਨ ਕਰਾਈ ਹੋਵੇ? ਅੱਛਾ, ਮੰਤਰੀਆਂ ਦੀ, ਐਮਐਲਏਆਂ ਦੀ ਛੱਡੋ, ਸਾਨੂੰ ਤੁਸੀਂ ਆਈਜੀ ਸਾਹਿਬ, ਐਸਐਸਪੀ ਸਾਹਿਬ, ਕਮਿਸ਼ਨਰ ਸਾਹਿਬ, ਚਾਹੇ ਉਹ ਜਿਹੜੇ ਕਹਿ ਲਓ ਡੀਸੀ ਸਾਹਿਬ, ਐਸਡੀਐਮ ਸਾਹਿਬ, ਏਡੀਸੀ ਸਾਹਿਬ, ਡੀਐਸਪੀ ਸਾਹਿਬ, ਇਹਨਾਂ ਦੇ ਬੱਚਿਆਂ ਨੇ ਸਕੂਲਾਂ 'ਚ, ਸਰਕਾਰੀ ਸਕੂਲਾਂ ਦੇ ਵਿੱਚ ਇਹਨਾਂ ਨੇ ਆਪਦੇ ਬੱਚਿਆਂ ਦੀ ਐਡਮਿਸ਼ਨ ਕਰਾਤੀ ਸੀ? ਤੁਸੀਂ ਦੱਸੋ, 2022-23 ਦੇ ਵਿੱਚ ਵੀ ਸਿੰਗਾਪੁਰ ਦਾ ਬੈਚ ਘੱਲੇ ਸੀ ਤੁਸੀਂ। ਹੁਣ ਤੁਸੀਂ ਇਹ ਗੱਲ ਦਾ ਜਵਾਬ ਦਿਓ, ਇਹਨਾਂ ਨੂੰ ਛੱਡੋ, ਕਿ ਐਸਐਚਓ, ਜਾਂ ਏਐਸਆਈ, ਮੁੰਸ਼ੀ, ਹੋਮਗਾਰਡ ਔਰ ਸਿਪਾਹੀ, ਇਹਨਾਂ ਨੇ ਆਪਦੇ ਬੱਚਿਆਂ ਦੀ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਕਰਵਾਤੀ ਵੀ ਹਾਂ ਭਾਈ, ਸਾਡੇ ਜਿਹੜੇ ਸਰਕਾਰੀ ਸਕੂਲਾਂ ਦੇ ਪ੍ਰਿੰਸੀਪਲ ਆ, ਉਹ ਜਿਹੜੇ ਕਹਿ ਲਓ ਸਿੰਗਾਪੁਰ ਤੋਂ ਟ੍ਰੇਨਿੰਗ ਲੈ ਕੇ ਆਏ ਆ। ਚਲੋ, ਇਹ ਤਾਂ ਹੋਰ ਮਹਿਕਮੇ ਦੇ ਆ, ਕਿਉਂ ਐਡਮਿਸ਼ਨਾਂ ਕਰਾਉਣਗੇ? ਇਹੀ ਸਵਾਲ ਹੋਣਾ। ਤੁਸੀਂ ਇੱਕ ਗੱਲ ਦਾ ਜਵਾਬ ਦਿਓਗੇ ਹੁਣ ਕਿ 2022-23 ਤੋਂ ਤੁਹਾਡਾ ਜਿਹੜਾ ਬੈਚ ਗਿਆ ਸੀ ਟ੍ਰੇਨਿੰਗ, ਉਦੋਂ ਵੀ ਤੁਸੀਂ ਮੇਰੇ ਹਿਸਾਬ ਨਾਲ ਤਾਂ ਘੱਲੇ ਸੀਗੇ, ਮੈਨੂੰ ਯਾਦ ਹੈ ਇਸ ਗੱਲ ਦਾ। ਹੁਣ ਇਹ ਗੱਲ ਤੁਸੀਂ ਦੱਸੋ, ਜਾਂ ਤੁਸੀਂ ਅੱਜ ਦੀ ਟ੍ਰੇਨਿੰਗ ਜਿਹੜੀ ਲੈਣ ਵਾਸਤੇ ਘੱਲੇ ਆ, ਕਿ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਆ, ਡੀਓ, ਡਿਪਟੀ ਡੀਓ, ਸਿੱਖਿਆ ਸਕੱਤਰ, ਸਿੱਖਿਆ ਮੰਤਰੀ ਆਪਦੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਕਰਵਾਉਣਗੇ? ਜਵਾਬ ਦਿਓ, ਹੈ ਕੋਈ ਜਵਾਬ? ਕਿ ਜਿਹੜੇ ਟੀਚਰ ਆ ਸਰਕਾਰੀ ਸਕੂਲਾਂ ਦੇ, ਚਾਹੇ ਉਹ ਪ੍ਰਾਇਮਰੀ ਸਕੂਲ ਦੇ ਆ, ਚਾਹੇ ਉਹ ਹਾਈ ਸਕੂਲ ਦੇ ਆ, ਚਾਹੇ ਉਹ ਸੈਕੰਡਰੀ ਸਕੂਲ ਦੇ ਆ, ਕੀ ਉਹ ਆਪਦੇ ਬੱਚਿਆਂ ਦੀ ਸਕੂਲਾਂ 'ਚ ਐਡਮਿਸ਼ਨਾਂ ਕਰਾਉਣਗੇ? ਜਿਹੜਾ ਕੋਈ ਸਰਕਾਰੀ ਪੀਅਨ ਲੱਗਿਆ ਹੋਇਆ, ਕੀ ਉਹ ਆਪਦੇ ਬੱਚਿਆਂ ਦੀ ਸਰਕਾਰੀ ਸਕੂਲ ਦੇ ਵਿੱਚ ਐਡਮਿਸ਼ਨ ਕਰਾਊਗਾ? ਕਦੇ ਨਹੀਂ ਕਰਾ ਰਿਹਾ। ਜਦੋਂ ਸਰਕਾਰੀ ਟੀਚਰ ਹੀ ਆਪਦੇ ਬੱਚਿਆਂ ਦੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਐਡਮਿਸ਼ਨ ਕਰਾ ਰਹੇ ਆ, ਤਾਂ ਫਿਰ ਇਹ ਟ੍ਰੇਨਿੰਗ ਤੁਸੀਂ ਕਿਹਨੂੰ ਦੇ ਰਹੇ ਆ? ਇਹ ਟ੍ਰੇਨਿੰਗ ਦਾ ਫਾਇਦਾ ਕੀ ਹੋਣਾ ਸਾਨੂੰ? ਜਦੋਂ ਸਾਡੇ ਜਿਹੜੇ ਲੋਕ ਪਿੰਡਾਂ ਦੇ ਵਿੱਚ ਸਰਦੇ ਲੋਕ ਆ, ਸਰਕਾਰੀ ਅਫਸਰ ਆ, ਮੰਤਰੀ, ਐਮਐਲਏ, ਐਮਪੀ, ਇਹ ਤਾਂ ਆਪਦੇ ਬੱਚਿਆਂ ਦੀਆਂ ਐਡਮਿਸ਼ਨਾਂ ਪ੍ਰਾਈਵੇਟ ਸਕੂਲਾਂ 'ਚ ਕਰਾਉਂਦੇ ਆ, ਤਗੜੇ ਸਕੂਲਾਂ 'ਚ ਕਰਾਉਂਦੇ ਆ, ਤਾਂ ਫੇਰ ਸਾਨੂੰ ਇਹਦਾ ਫਾਇਦਾ ਕੀ ਹੋਊਗਾ? ਤੁਸੀਂ ਦੱਸੋ। ਇਸ ਗੱਲ ਦਾ ਮਾਨ ਸਾਹਿਬ ਜਵਾਬ ਹੈ ਤੁਹਾਡੇ ਕੋਲ? ਅੱਜ 11 ਮਾਰਚ 2025 ਆ। ਤੁਸੀਂ ਅੱਜ ਇੱਕ ਕਾਨੂੰਨ ਬਣਾ ਦਿਓ ਵੀ ਜਿਹੜੇ ਭਾਈ ਸਾਹਿਬ ਸਰਕਾਰੀ ਨੌਕਰੀ ਲੱਗੇ ਆ, ਉਹ ਆਪਦੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਓ, ਚਾਹੇ ਉਹ ਡੀਸੀ ਸਾਹਿਬ ਆ, ਐਸਐਸਪੀ ਸਾਹਿਬ ਆ, ਡੀਐਸਪੀ ਸਾਹਿਬ ਆ, ਐਸਪੀ ਸਾਹਿਬ ਆ, ਐਸਐਚਓ ਸਾਹਿਬ ਆ, ਜਿੰਨੇ ਸਰਕਾਰੀ ਮੁਲਾਜ਼ਮ ਆ, ਉਹ ਆਪਦੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਉਣ, ਔਰ ਜਿਹੜੇ ਸਰਕਾਰੀ ਟੀਚਰ ਆ, ਉਹ ਵੀ ਆਪਦੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਉਣ। ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨਗੇ। ਮੈਂ ਤੁਹਾਨੂੰ ਇੱਕ ਗਰੰਟੀ ਦੇ ਨਾਲ ਕਹਿਣਾ ਕਿ ਕਦੇ ਵੀ ਤੁਹਾਨੂੰ, ਤੁਸੀਂ ਸਿੰਗਾਪੁਰ ਦੀ ਗੱਲ ਕਰਦੇ ਹੋ, ਤੁਹਾਨੂੰ ਪੰਜਾਬ ਦਾ ਪ੍ਰਿੰਸੀਪਲ ਦਿੱਲੀ ਨਹੀਂ ਘੱਲਣਾ ਪੈਣਾ ਟ੍ਰੇਨਿੰਗ ਵਾਸਤੇ। ਕੀ ਤੁਸੀਂ ਅੱਜ ਪ੍ਰਿੰਸੀਪਲਾਂ ਦੀ ਟ੍ਰੇਨਿੰਗ ਵਾਸਤੇ, ਜਿਹੜੇ ਤੁਹਾਡੇ ਫਾਦਰ ਸਾਹਿਬ ਪੜ੍ਹਾਉਂਦੇ ਸੀ, ਕੀ ਉਹਨਾਂ ਦੀ ਟ੍ਰੇਨਿੰਗ ਸਿੰਗਾਪੁਰ ਤੋਂ ਹੋਈ ਸੀ?
ਕੀ ਇਹ ਜਿਹੜੀ ਤੁਸੀਂ ਅੱਜ ਟ੍ਰੇਨਿੰਗ ਦੇਣ ਘੱਲ ਰਹੇ ਆ ਪ੍ਰਿੰਸੀਪਲਾਂ ਦੀ, ਮੈਨੂੰ ਤੁਸੀਂ ਇੱਕ ਗੱਲ ਦਾ ਜਵਾਬ ਦਿਓ ਵੀ ਜਦੋਂ ਤੁਹਾਡੀ ਸਰਕਾਰ ਨਹੀਂ ਸੀ ਉਦੋਂ ਪ੍ਰਿੰਸੀਪਲ ਅਨਪੜ੍ਹ ਸੀ? ਇਹ ਤਾਂ ਤੁਸੀਂ ਉਹਨਾਂ ਦੀ ਇੱਕ ਹਿਸਾਬ ਦੀ ਬੇਇੱਜ਼ਤੀ ਕਰ ਰਹੇ ਆ ਵੀ ਇਹਨਾਂ ਨੂੰ ਟ੍ਰੇਨਿੰਗ ਦੇਣ ਘੱਲ ਰਹੇ, ਪਤਾ ਨਹੀਂ ਕਾਹਦੀ ਟ੍ਰੇਨਿੰਗ ਆ, ਪੜ੍ਹਾਉਣ ਦੀ ਟ੍ਰੇਨਿੰਗ ਦੇਣ ਘੱਲੋਗੇ ਔਰ ਉੱਥੇ ਬੰਦੂਕਾਂ ਚਲਾਉਣੀਆਂ ਸਿਖਾਉਣੀਆਂ ਨਹੀਂ ਉਹਨਾਂ ਨੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਜਿੰਨਾ ਚਿਰ ਸਰਕਾਰੀ ਸਕੂਲਾਂ ਦੇ ਵਿੱਚ ਟੀਚਰ ਪੂਰੇ ਨਹੀਂ ਹੋ ਸਕਦੇ, ਕਈ ਸਕੂਲਾਂ ਦੀਆਂ ਪੋਸਟਾਂ ਜਿਹੜੀਆਂ ਖਾਲੀ ਪਈਆਂ ਤੇ ਬੱਚੇ ਉਹ ਸਬਜੈਕਟ ਆ ਜਿਹੜਾ ਉਹ ਸਿਰਫ ਕਾਪੀਆਂ ਖੋਲ੍ਹ ਕੇ, ਕਿਤਾਬਾਂ ਖੋਲ੍ਹ ਕੇ ਆ ਜਾਂਦੇ ਆ। ਤੁਸੀਂ ਉਹ ਟੀਚਰ ਪੂਰੇ ਕਰੋ ਖਾਂ, ਜਿਹੜਾ ਪੈਸਾ ਸਿੰਗਾਪੁਰ ਤੇ ਲਾਇਆ ਜਾ ਰਿਹਾ। ਮੈਂ ਮਾਫੀ ਚਾਹੁੰਦਾ ਜੇਕਰ ਪ੍ਰਿੰਸੀਪਲਾਂ ਨੂੰ ਮੇਰੀ ਗੱਲ ਦਾ ਗੁੱਸਾ ਲੱਗਦਾ ਹੋਵੇ, ਪਰ ਮੈਂ ਤੁਹਾਨੂੰ ਇੱਕ ਸਪਸ਼ਟ ਗੱਲ ਕਰ ਦਿੰਨਾ ਕਿ ਪੜ੍ਹਾਈ ਸਿੰਗਾਪੁਰ ਘੱਲ ਕੇ ਨਹੀਂ ਹੋਣੀ। ਪੜ੍ਹਾਈ ਜਿਹੜੀ ਹੋਣੀ ਆ, ਉਹ ਗੱਲ ਯਾਦ ਰੱਖੋ ਕਿ ਜਿਹੜੀ ਪੜ੍ਹਾਈ ਆ ਉਹ ਸਿਰਫ ਤੇ ਸਿਰਫ ਜਿੰਨਾ ਚਿਰ ਸਰਕਾਰੀ ਸਕੂਲਾਂ ਦੇ ਟੀਚਰਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਓਨਾ ਚਿਰ ਪੜ੍ਹਾਈ ਕਦੇ ਵੀ ਇੱਕ ਨੰਬਰ ਤੇ ਨਹੀਂ ਆਉਣੀ। ਔਰ ਜਿੰਨਾ ਚਿਰ ਤੁਸੀਂ ਕਾਨੂੰਨ ਨਹੀਂ ਬਣਾਉਂਦੇ ਇਹ ਕਿ ਜਿੰਨੇ ਸਰਕਾਰੀ ਅਧਿਕਾਰੀ ਉਹ ਆਪਦੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪੜ੍ਹਾਉਣ, ਓਨਾ ਚਿਰ ਸਿਰਫ ਤੇ ਸਿਰਫ ਇਹ ਗੱਲਾਂ। ਸਭ ਤੋਂ ਵੱਡੀ ਗੱਲ ਇਹ ਕਿ ਜਿੰਨਾ ਚਿਰ ਸਕੂਲਾਂ ਦੇ ਵਿੱਚ ਟੀਚਰ ਪੂਰੇ ਨਹੀਂ ਹੋ ਸਕਦੇ, ਓਨਾ ਚਿਰ ਇਹ ਕੱਖ ਨਹੀਂ ਹੋ ਸਕਦਾ। ਬਾਕੀ ਇਹ ਕਹਿਣ ਦੀਆਂ ਗੱਲਾਂ, ਮਾਨ ਸਾਹਿਬ ਕੱਲੀਆਂ ਰੀਲਾਂ ਪਾ ਕੇ, ਬੱਸਾਂ ਤੋਰ ਕੇ, ਸੱਤਵਾਂ ਬੈਚ ਆ, ਇਹ ਬੈਚ ਆ, ਇਹਦੇ ਨਾਲ ਸਾਡਾ ਸਕੂਲਾਂ ਦਾ ਪੱਧਰ ਉੱਚਾ ਨਹੀਂ ਹੋ ਸਕਦਾ। ਜੇਕਰ ਤੁਹਾਨੂੰ ਲੱਗਦਾ ਵੀ ਉੱਚਾ ਹੋ ਸਕਦਾ, ਸਾਨੂੰ ਨਹੀਂ ਲੱਗਦਾ, ਹੋ ਸਕਦਾ ਤੁਹਾਨੂੰ ਮਤਲਬ ਲੱਗਦਾ ਹੋਵੇ। ਜੇ ਤੁਹਾਨੂੰ ਲੱਗਦਾ ਵੀ ਸਰਕਾਰੀ ਸਕੂਲਾਂ ਦਾ ਪੱਧਰ ਉੱਚਾ ਹੋ ਸਕਦਾ, ਤਾਂ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਮੈਨੂੰ ਨਹੀਂ ਲੱਗਦਾ ਵੀ ਹੋ ਜਾਊਗਾ। ਜੇ ਤੁਸੀਂ ਕਰ ਦਿੰਦੇ 3 ਸਾਲਾਂ ਦੇ ਵਿੱਚ ਸਕੂਲਾਂ ਦਾ ਪੱਧਰ ਉੱਚਾ ਕਿਵੇਂ ਹੋਣਾ ਸੀ? ਸਰਕਾਰੀ ਸਕੂਲਾਂ ਦੇ ਟੀਚਰਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ, ਜਿਹੜੇ ਸਰਕਾਰੀ ਅਧਿਕਾਰੀ ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ। ਪਰ ਨਹੀਂ, ਹੁਣ ਇੱਕ ਗੱਲ ਕਹਾਂ, ਜੇਕਰ ਤੁਸੀਂ ਪੱਧਰ ਉੱਚਾ ਕਰਦੇ ਸੀ ਤਾਂ ਫੇਰ ਜਿਹੜਾ ਤੁਸੀਂ ਬੈਚ ਅੱਜ ਤੋਂ 2-3 ਸਾਲ ਪਹਿਲਾਂ ਭੇਜੇ ਆ, ਜਿਹੜਾ ਬੈਚ ਤੁਸੀਂ 1.5-2 ਸਾਲ ਪਹਿਲਾਂ, ਉਹ ਬੈਚ ਨੇ ਕੀ ਰੰਗ ਵਿਖਾਤਾ? ਤੁਸੀਂ ਸਿਰਫ ਤੇ ਸਿਰਫ ਮੈਨੂੰ ਇਹ ਦੱਸੋ ਜੀ, ਕਿੰਨੇ ਕੁ ਤੁਸੀਂ ਪ੍ਰਿੰਸੀਪਲ ਸਾਹਿਬ ਭੇਜ ਕੇ ਉਹਨਾਂ ਨਾਲ ਇਹ ਐ ਨਹੀਂ ਹੋਣਾ। ਉੱਥੋਂ ਸਿਰਫ ਅਨੁਸ਼ਾਸਨ ਸਿੱਖਿਆ ਜਾ ਸਕਦਾ। ਉੱਥੋਂ ਦਾ ਕੀ ਮਤਲਬ ਸਕੂਲ ਦਾ ਰੂਲ ਆ, ਉਹ ਸਿੰਗਾਪੁਰ ਇੱਥੇ ਥੋੜ੍ਹਾ ਚੱਲੂਗਾ। ਤੁਸੀਂ ਆਪ ਹੀ ਤਾਂ ਗੱਲਾਂ ਕਰਦੇ ਹੁੰਦੇ ਜੀ, ਇੱਕ ਵਾਰੀ ਅਖੇ ਡਾਕ ਦੀ ਪੋਸਟ ਆ ਗਈ ਤਾਂ ਕਿਸੇ ਨੇ ਸਵਾਲ ਪੁੱਛਿਆ ਜੀ, ਆਖੇ ਧਰਤੀ ਤੋਂ ਚੰਦ ਦੀ ਦੂਰੀ ਕਿੰਨੀ ਆ? ਉਹ ਕਹਿੰਦਾ ਜੀ ਅਖੇ ਚਿੱਠੀਆਂ ਫਿਰ ਚੰਦ ਤੇ ਫੜਾਉਣਗੇ, ਫਿਰ ਸਾਡਾ ਜਵਾਬ ਆ। ਤੇ ਉਹੀ ਗੱਲ ਆ ਜੀ, ਉੱਥੋਂ ਦਾ ਆਪਾਂ ਸਿਸਟਮ ਚੱਕ ਕੇ ਇੱਥੇ ਕੀ ਲਿਆ ਰਹੇ ਆ?
ਇੱਕ ਪਾਸੇ ਤਾਂ ਕਹਿੰਦੇ ਆ ਬਾਹਰੋਂ ਬੰਦੇ ਇੱਥੇ ਆਉਣਗੇ, ਇੱਕ ਦੂਜੇ ਪਾਸੇ ਜਾ ਕੇ ਬਾਹਰੋਂ ਇੱਧਰ ਸਿਸਟਮ ਲਿਆਈਏ। ਫਿਰ ਇਹਦਾ ਮਤਲਬ ਹਲੇ ਵੀ ਸਾਨੂੰ ਅੰਗਰੇਜ਼ ਹੀ ਚਲਾਉਣਗੇ। ਸਿੰਗਾਪੁਰ ਵੀ ਅੰਗਰੇਜ਼ ਹੀ ਬੈਠੇ ਹੋਣਗੇ, ਉੱਥੇ ਕਿਹੜਾ ਆਪਾਂ ਮਤਲਬ ਰਿਸ਼ਤੇਦਾਰ ਛੱਡ ਕੇ ਆਏ ਆ? ਹਲੇ 70, 75, 77 ਸਾਲ ਹੋ ਗਏ ਸਾਡਾ ਦੇਸ਼ ਆਜ਼ਾਦ ਹੋਏ ਨੂੰ, ਤੇ ਸਾਨੂੰ ਹਲੇ ਤੱਕ ਬੱਚੇ ਪੜ੍ਹਾਉਣ ਦਾ ਹੀ ਨਹੀਂ ਪਤਾ ਲੱਗਿਆ ਵੀ ਬੱਚੇ ਪੜ੍ਹਾਉਣੇ ਕੀ ਆ। ਇਹ ਮਤਲਬ ਤੁਸੀਂ ਆਪਦੀਆਂ ਗੱਲਾਂ 'ਚ ਆਪ ਫਸਦੇ ਆ ਮਾਨ ਸਾਹਿਬ। ਇਹ ਬੇਨਤੀ ਹੈ, ਤੁਸੀਂ ਥੋੜ੍ਹਾ ਜਿਹਾ ਧਿਆਨ ਦਿਓ। ਐਵੇਂ ਰੀਲਾਂ ਨਾਲ ਕੰਮ ਨਹੀਂ ਚੱਲਣਾ, ਦਲੀਲਾਂ ਨਾਲ ਕੰਮ ਚੱਲਣਾ। ਔਰ ਸਟੇਜਾਂ ਚਲਾਈਆਂ ਨਾਲ ਕੰਮ ਨਹੀਂ ਚੱਲਣਾ, ਸਟੇਟਾਂ ਚਲਾਈਆਂ ਨਾਲ ਕੰਮ ਚੱਲਣਾ। ਕੱਲੇ ਚੁਟਕਲਿਆਂ ਨਾਲ ਕੰਮ ਨਹੀਂ ਚੱਲਣਾ, ਇੱਥੇ ਕੰਮਾਂ ਨਾਲ ਕੰਮ ਚੱਲਣਾ, ਯਾਦ ਰੱਖੋ। ਬਾਕੀ ਤੁਹਾਡੀ ਮਰਜ਼ੀ ਆ, ਸਾਡਾ ਕੰਮ ਤਾਂ ਸੂਰਜ ਨੂੰ ਦੀਵਾ ਵਿਖਾਉਣ ਵਾਲੀ ਗੱਲ ਆ, ਪਰ ਮਾਨ ਸਾਹਿਬ ਗੁੱਸਾ ਕਰ ਲੈਂਦੇ ਆ, ਧਿਆਨ ਨਹੀਂ ਕਰਦੇ ਗੱਲਾਂ ਦੇ ਵਿੱਚ। ਵਾਕਈ ਇਹ ਗੱਲ ਆ। ਤੇ ਪੰਜਾਬ ਦੇ ਲੋਕੋ, ਤੁਹਾਨੂੰ ਲੱਗਦਾ ਹੋਊਗਾ ਕਿ ਪ੍ਰਿੰਸੀਪਲ ਭੇਜ ਕੇ ਸਿੰਗਾਪੁਰ ਪਤਾ ਨਹੀਂ ਸਕੂਲ ਕਿੰਨੇ ਕੁ ਚੰਗੇ ਹੋ ਜਾਣੇ ਆ। ਜਿੰਨਾ ਚਿਰ ਤੁਸੀਂ ਅੱਗੇ ਵੀ ਪਹਿਲਾਂ ਵੀ ਅੱਜ ਤੋਂ ਕੁਝ ਮਹੀਨੇ, ਕੁਝ ਸਾਲ ਪਹਿਲਾਂ ਭੇਜੇ ਹੀ ਆਪਾਂ, ਸਿੰਗਾਪੁਰ ਭੇਜੇ ਸੀ, ਉਦੋਂ ਵੀ ਘੱਲੇ ਸੀ ਇਹਨਾਂ ਨੇ, ਤਾਂ ਉਹਨਾਂ ਨਾਲ ਕਿੰਨੇ ਕੁ ਡੀਐਸਪੀਆਂ ਨੇ, ਐਸਐਸਪੀਆਂ ਨੇ ਆਪਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਾ ਤੇ। ਮੇਨ ਗੱਲ ਇਹ ਵੀ ਜਿਸ ਦਿਨ ਇੱਕ ਦਿਹਾੜੀਦਾਰ ਦੇ ਬੱਚੇ ਦੇ ਨਾਲ ਡੀਸੀ ਦਾ, ਐਸਐਸਪੀ ਦਾ, ਐਮਐਲਏ ਦਾ, ਐਮਪੀ ਦਾ, ਮੰਤਰੀ ਦਾ, ਸਰਪੰਚ ਦਾ, ਮੈਂਬਰ ਦਾ, ਇਹ ਜਦੋਂ ਇਹਨਾਂ ਦੇ ਬੱਚੇ, ਐਸਐਚਓ ਦਾ ਬੱਚਾ ਜਦੋਂ ਇੱਕੇ ਕਲਾਸ ਦੇ ਵਿੱਚ ਬਹਿ ਕੇ ਪੜ੍ਹਨਗੇ, ਉਸ ਟਾਈਮ ਤੇ ਸਰਕਾਰੀ ਸਕੂਲਾਂ ਦਾ ਪੱਧਰ ਉੱਚਾ ਹੋਣਾ, ਨਹੀਂ ਤਾਂ ਕਦੇ ਨਹੀਂ ਹੋ ਸਕਦਾ। ਯਾਦ ਰੱਖ ਲਓ, 100 ਕਿੱਲੇ ਵਾਲੇ ਦਾ ਬੱਚਾ ਕਿਸੇ ਹੋਰ ਸਕੂਲ 'ਚ ਪੜ੍ਹਦਾ, 10 ਕਿੱਲੇ ਵਾਲੇ ਦਾ ਕਿਤੇ ਹੋਰ ਪੜ੍ਹਦਾ, ਜਿਹਦੇ ਕੋਲ ਓੜਾ ਵੀ ਨਹੀਂ ਉਹਦਾ ਕਿਤੇ ਹੋਰ ਪੜ੍ਹਦਾ, ਤੇ ਜਿਹੜਾ ਜਮਾਂ ਹੀ ਡਿੱਗਿਆ ਹੋਇਆ ਵਿਚਾਰਾ ਗੁਜ਼ਾਰੇ ਕਰਦਾ, ਉਹ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦਾ। ਮੈਂ ਨਹੀਂ ਕਹਿੰਦਾ ਸਰਕਾਰੀ ਸਕੂਲ ਮਾੜੇ ਆ, ਪਰ ਸਬੂਤ ਸਰਕਾਰੀ ਅਧਿਕਾਰੀ ਦਿੰਦੇ ਉਹ ਆਪ।